ਤੇ ਤੁਹਾਡੇ ਜਿਹੜੀਆਂ ਦਿਮਾਗ ਦੀਆਂ ਨਸਾਂ, ਤੁਹਾਡੀਆਂ ਅੱਖਾਂ ਦੀ ਨਜ਼ਰ ਬਿਲਕੁਲ ਸਾਫ਼ ਹੋਏਗੀ। ਜਦੋਂ ਅੰਦਰ ਜਦੋਂ ਸ਼ਕਤੀਆਂ ਪ੍ਰਵੇਸ਼ ਹੁੰਦੀਆਂ ਨਾ, ਉਹ ਸਾਡੇ ਜੋ ਜੰਗਾਲ ਹੈ ਸਾਰਾ ਸਾਡਾ ਲਾਹ ਦਿੰਦੀ। ਅੰਦਰ ਸਾਡੇ ਰੋਜ਼ ਦਾ ਖਾਣ ਪਾਣ, ਗੈਸ ਬਣਦੀ ਹੈ, ਵਾਈ ਪਿੱਤ। ਪਿਆਰ ਭਰਿਆ ਨਮਸਤੇ ਸਭ ਨੂੰ। ਓਮ ਦਾ ਸਭ ਦੇ ਉੱਤੇ ਮਹਾਰਾਜ ਦੀ ਸ਼ਕਤੀ ਵਰਸੇ। ਅੱਜ ਨਵੀਂ ਵੀਡੀਓ ਬਣਾ ਰਹੇ ਹਾਂ। ਇਹਦੇ ਵਿੱਚ ਤੁਹਾਡੇ ਸਾਰੀਆਂ ਬਿਮਾਰੀਆਂ ਅੰਦਰੋਂ ਨਿਕਲਦੀਆਂ। ਜੇ ਤੁਸੀਂ ਜਿਹੜਾ ਜਿਹੜਾ ਦੱਸਾਂਗੇ ਉਸ ਤਰ੍ਹਾਂ ਉਸ ਤਰ੍ਹਾਂ ਕਰੋਗੇ ਤੇ ਤੁਹਾਡੀਆਂ ਹਰ ਬਿਮਾਰੀ ਨਿਕਲੇਗੀ। ਜਦੋਂ ਇਹ ਯੋਗ ਭਵਨ ਚ ਮੇਰੇ ਕੋਲ ਆਉਂਦੀਆਂ ਨੇ, ਜਦੋਂ ਉਹ ਯੋਗ ਕਰਦੀਆਂ ਨੇ ਤੇ ਹਰ ਬਿਮਾਰੀਆਂ ਬਹੁਤ ਉਹਨਾਂ ਦੀਆਂ ਨਿਕਲਦੀਆਂ ਨੇ। ਫਿਰ ਉਹ ਦੱਸਦੀਆਂ ਨੇ ਕਿ ਸਾਨੂੰ ਹੁਣ ਬਹੁਤ ਅਰਮਾਨ ਲੱਗਾ, ਫਰਕ ਪਿਆ। ਤੇ ਇਸ ਤਰ੍ਹਾਂ ਹੀ ਉਹ ਕਰਦੀਆਂ ਰਹਿਣਗੀਆਂ ਤੇ ਉਹਨਾਂ ਦੇ ਲਾਗੇ ਬਿਮਾਰੀ ਕੋਈ ਆ ਨਹੀਂ ਸਕਦੀ। ਇਹ ਪੰਜ ਤੱਤ ਜਿਹੜੇ ਜਦੋਂ ਅੰਦਰ ਪ੍ਰਵੇਸ਼ ਹੁੰਦੇ ਨੇ, ਇਹ ਸਾਰੀਆਂ ਬਿਮਾਰੀਆਂ ਨਿਕਲਦੀਆਂ। ਪੇੜ ਪੌਦਿਆਂ ਦੇ ਵਿੱਚ ਜਿੱਥੇ ਹੋਇਆ, ਪਾਰਕਾਂ ਦੇ ਵਿੱਚ ਜਾ ਕੇ ਉੱਥੇ ਯੋਗ ਅਭਿਆਸ ਜਿਹੜਾ ਕਰਨਾ ਨਾ ਸਵੇਰ ਦਾ, ਉਹ ਤੇ ਬਹੁਤ ਲਾਭ, ਬਹੁਤ ਫਾਇਦਾ ਹੈ। ਜਿਹੜਾ ਸਵੇਰੇ ਚਾਰ ਵਜੇ ਉੱਠ ਕੇ ਕਰਨਾ, ਹੋਰ ਜ਼ਿਆਦਾ ਫਾਇਦਾ ਹੈ। ਤੇ ਜਿਹੜਾ ਸਵੇਰੇ ਅਸੀਂ ਆਖਣਾ ਪੰਜ ਵਜੇ, ਛੇ ਵਜੇ, ਚਾਰ ਨਾ ਸੱਤ ਅੱਠ ਵਜੇ, ਉਹਦੇ ਨਾਲ ਘੱਟ ਫਾਇਦਾ। ਜਿਹੜਾ ਸਵੇਰੇ ਚਾਰ ਵਜੇ ਉੱਠਦਾ, ਉਹਦਾ ਜ਼ਿਆਦਾ ਫਾਇਦਾ। ਵੇਖੋ, ਜੋ ਵੀ ਤੁਹਾਨੂੰ ਬਿਮਾਰੀ ਹੈ ਨਾ, ਮਤਲਬ ਤੁਹਾਡੇ ਗਲੇ ਵਾਸਤੇ, ਤੁਹਾਡੇ ਦਿਮਾਗ ਵਾਸਤੇ, ਸਿਰ ਦਰਦ ਵਾਸਤੇ ਇਹ ਤੁਹਾਨੂੰ ਵੀਡੀਓ ਪਾਉਣ ਲੱਗੇ ਹਾਂ, ਬਣਾਉਣ ਲੱਗੇ ਹਾਂ। ਤੇ ਇਹਦਾ ਮਤਲਬ ਤੁਸੀਂ ਕਰੋਗੇ ਤੇ ਲਾਭ ਲਓ। ਸਵੇਰੇ ਉੱਠ ਕੇ ਜ਼ਰੂਰ ਕਰੋ। ਚਮੜੀ ਦੇ ਰੋਗ ਇਹਦੇ ਨਾਲ ਠੀਕ ਹੋਣਗੇ। ਪੂਰਾ ਪੂਰਾ ਲੰਮਾ ਗਹਿਰੇ ਸਵਾਸ ਲਓ, ਲੋਮ ਵਿਲੋਮ ਕਰੋ ਤੇ ਇਹਦੇ ਨਾਲ ਤੁਹਾਡੇ ਚਮੜੀ ਦੇ ਰੋਗ ਸਹੀ ਹੋਣਗੇ। ਸਵਾਸਾਂ ਨਾਲ ਕਰੋਗੇ ਨਾ, ਲੰਮੇ ਗਹਿਰੇ ਸਵਾਸ ਪੂਰਾ।
ਪੂਜਯ ਯੋਗ ਮਾਤਾ ਜੀ ਦਾ ਦੱਸ ਰਹੀ ਕਿ ਤੁਹਾਨੂੰ ਜਿਹੜਾ ਚਮੜੀ ਦੇ ਰੋਗ ਰਹਿੰਦਾ ਵਾ, ਦਮਾ ਆ, ਕਫ ਆ, ਨਜ਼ਲਾ ਜ਼ੁਕਾਮ ਰਹਿੰਦਾ ਵਾ, ਉਹਨੂੰ ਕਿਵੇਂ ਠੀਕ ਕਰ ਸਕਦੇ ਆ। ਤੇ ਪੂਜਯ ਯੋਗ ਮਾਤਾ ਜੀ, ਮੈਂ ਬੇਟਾ ਰਾਜ ਕੁਮਾਰ ਆਰੀਆ ਤੋਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਅੱਜ। ਤੇ ਗਹਿਰੇ ਗਹਿਰੇ ਸਵਾਸ ਭਰਨੇ ਆ, ਪੂਰੀ ਇਕਾਗਰਤਾ, ਪੂਰਾ ਸਮਰਪਣ ਦੇ ਨਾਲ, ਸੰਕਲਪ ਸ਼ਕਤੀ ਦੇ ਨਾਲ ਉਸ ਪਰਮ ਪਿਤਾ ਪਰਮਾਤਮਾ ਦੀ ਸਾਧਨਾ ਕਰਦੇ ਹੋਏ ਗਹਿਰੇ ਗਹਿਰੇ ਸਵਾਸਾਂ ਨੂੰ ਭਰਦੇ ਹੋਏ ਦੀ ਧਾਰਨ ਕਰਨਾ ਹੈ ਉਹ ਸ਼ਕਤੀਆਂ ਨੂੰ।
ਔਰ ਇਸ ਪ੍ਰਾਣਾਯਾਮ ਦੇ ਨਾਲ ਭਸਤ੍ਰਿਕਾ ਪ੍ਰਾਣਾਯਾਮ, ਭਰਨਾ ਏਵਮ ਛੋੜ ਦੇਣਾ, ਸ਼ੁੱਧ ਪ੍ਰਾਣ ਵਾਯੂ ਭੀਤਰ ਆ ਰਹੀ ਹੈ ਔਰ ਕਾਰਬਨ ਡਾਈਆਕਸਾਈਡ, ਕਈ ਤਰ੍ਹਾਂ ਦੀਆਂ ਭਿਆਨਕ ਜਿਹੜੀਆਂ ਗੈਸਾਂ ਨੇ ਸਾਡੇ ਅੰਦਰੋਂ ਬਾਹਰ ਜਾ ਰਹੀਆਂ ਨੇ। ਉਹ ਤੁਸੀਂ ਤਾਂ
ਇਹ ਪੂਰਾ ਇਹ ਦੇਖੋ, ਪੂਰਾ ਲੰਮਾ ਗਹਿਰਾ ਪੂਰਾ ਜਿਹੜਾ ਸਵਾਸ ਹੈ ਸਾਡੇ ਆ ਕੱਸੇ ਜਾਣੇ ਚਾਹੀਦੇ ਪੁਆਇੰਟ ਸਾਡੇ ਜਿਹੜੇ ਫੇਫੜਿਆਂ 'ਚ। ਪੂਰਾ ਲੰਮਾ ਗਹਿਰਾ ਭਰੋਗੇ ਤੇ ਫੇਰ ਫਾਇਦਾ ਹੁੰਦਾ। ਪੂਰਾ ਲੰਮਾ ਗਹਿਰਾ।
ਯਾਨੀ ਕਿ ਮਾਤਾ ਜੀ ਕਹਿ ਰਹੇ ਕਿ ਨੱਕ ਦੇ ਦੋਨਾਂ ਸਿੰਧਾਂ ਰਸਤੇ ਸਵਾਸ ਨੂੰ ਗਹਿਰਾ ਭਰਨਾ, ਧੀਰੇ ਧੀਰੇ ਭਰਨਾ ਸਵਾਸ ਨੂੰ ਔਰ ਨੱਕ ਦੇ ਦੋਨਾਂ ਸਿੰਧਾਂ ਰਸਤੇ ਸਵਾਸ ਨੂੰ ਬਾਹਰ ਜਾਣ ਦੇਣਾ। ਇਹ ਵਿਧੀ ਹੈ। ਔਰ ਟਾਈਮਿੰਗ ਕੀ ਹੈ? ਪੰਜ ਸਕਿੰਟ ਗਹਿਰਾ ਸਵਾਸ ਭਰੋ ਔਰ ਪੰਜ ਸਕਿੰਟ ਸਵਾਸ ਨੂੰ ਬਾਹਰ ਜਾਣ ਦਿਓ, ਤਾਂ ਹੀ ਤੁਹਾਡੇ ਚਮੜੀ ਰੋਗ ਠੀਕ ਹੋਣਗੇ। ਸਾੜ ਪੈਂਦਾ, ਜਲਨ ਪੈਂਦੀ ਹੈ, ਨਜ਼ਲਾ ਜ਼ੁਕਾਮ ਰਹਿੰਦਾ ਵਾ, ਇਸ ਨੂੰ ਸ਼ੁਰੂਆਤ 'ਚ ਪੰਜ ਮਿੰਟ ਕਰਨਾ, ਫਿਰ ਦਸ ਮਿੰਟ ਕਰੋ। ਇਹ ਪਹਿਲਾ ਪ੍ਰਾਣਾਯਾਮ ਕਰਨ ਦੇ ਨਾਲ। ਔਰ ਔਸ਼ਧੀਆਂ 'ਚ ਬਹਿ ਕੇ, ਕਮਰੇ 'ਚ ਬੈਠੇ ਹੋ ਤੇ ਦੇਸੀ ਘਿਓ ਦੀ ਜੋਤ ਜਗਾ ਲਓ, ਬਾਰੀਆਂ ਖਿੜਕੀਆਂ ਖੋਲ੍ਹ ਲਓ, ਹਵਾ ਦਾ ਪ੍ਰਵੇਸ਼ ਹੋਵੇ ਤੇ ਤੁਹਾਨੂੰ ਜ਼ਿਆਦਾ ਫਾਇਦਾ ਮਿਲੇਗਾ। ਪ੍ਰਾਣ ਸ਼ਕਤੀ ਇਹ ਜੀਵਨ, ਹਵਾ ਹਵਾ ਸਾਡਾ ਜੀਵਨ ਆ। ਇਹਦੇ 'ਚ ਪੰਜ ਤੱਤ ਆਉਂਦੇ ਨੇ। ਮਾਤਾ ਜੀ ਬਾਰ-ਬਾਰ ਕਹਿੰਦੇ ਨੇ ਕਈ ਤਰ੍ਹਾਂ ਦੇ ਕਿ ਸਾਡੇ ਅੰਦਰ ਪੰਜ ਤੱਤ ਆਉਂਦੇ ਨੇ ਇਸ ਦੇ ਨਾਲ। ਦੂਸਰਾ ਜਿਹੜਾ ਪ੍ਰਾਣਾਯਾਮ ਕਰਨ ਜਾ ਰਹੇ ਨੇ ਮਾਤਾ ਜੀ, ਉਹ ਹੈਗਾ ਅਨੁਲੋਮ ਵਿਲੋਮ ਪ੍ਰਾਣਾਯਾਮ। ਮਾਤਾ ਜੀ, ਅਨੁਲੋਮ ਪ੍ਰਾਣਾਯਾਮ ਦੇ ਕੀ ਬੈਨੀਫਿਟ ਨੇ ਕਿ ਕਿਹਨਾਂ ਸਾਧਕਾਂ ਨੂੰ ਕਿਵੇਂ ਕਰਨਾ, ਇਹਦੀ ਕੀ ਇਹਦੇ ਬੈਨੀਫਿਟ ਮਿਲਦੇ, ਉਹਦੇ ਬਾਰੇ ਸਾਡੇ ਯੋਗ ਸਾਧਕਾਂ ਨੂੰ ਦੱਸੋ ਥੋੜ੍ਹਾ ਜਿਹਾ।
ਇਹ ਜਦੋਂ ਅਸੀਂ ਇਹ ਲੰਮਾ ਪੂਰਾ ਸਵਾਸ ਭਰਨਾ ਨਾ, ਇਹ ਪੰਜ ਤੱਤ ਸਾਡੇ ਅੰਦਰ ਪ੍ਰਵੇਸ਼ ਹੁੰਦੇ ਨੇ। ਇਹ ਸਾਗਰ ਏ, ਇਹ ਸਾਗਰ ਦੇ ਨਾਲ ਸਾਡਾ ਜਿਹੜਾ ਨਾ, ਇਹ ਜਦੋਂ ਸਵਾਸ ਸਾਗਰ ਦੇ ਵਿੱਚੋਂ ਵਾਹਿਗੁਰੂ, ਵਾਹ ਇੱਕ ਗੁਰੂ ਹੈ। ਜਦੋਂ ਅਸੀਂ ਪੂਰਾ ਇਸ ਤਰ੍ਹਾਂ ਅੰਗੂਠਾ ਲਾ ਕੇ ਸੱਜੀ ਨਾਸ ਜਿਹੜੀਆਂ ਇਹਨੂੰ ਥੋੜ੍ਹਾ ਜਿਹਾ ਪੋਲਾ ਜਿਹਾ ਦਬਾ ਦਾਂਗੇ, ਜਿਹੜਾ ਬਾਹਰ ਨਿਕਲੇ ਨਾ, ਫਿਰ ਇਹਨੂੰ ਪੂਰਾ ਲੰਮਾ ਗਹਿਰਾ ਸਵਾਸ ਭਰਾਂਗੇ। ਇਹ ਵੇਖੋ, ਸਵਾਸ ਨੂੰ ਇੱਥੇ ਧਿਆਨ ਰੱਖਾਂਗੇ।
ਖੱਬੀ ਨਸ ਰਸਤੇ ਮਾਤਾ ਜੀ ਨੇ ਪੂਰਾ ਗਹਿਰਾ ਸਵਾਸ ਭਰਿਆ,
ਸੱਜੇ ਪਾਸੇ ਕੱਢਿਆ, ਫਿਰ ਇਹਨੂੰ ਸੱਜੇ ਪਾਸੇ ਕੱਢਿਆ, ਹੁਣ ਸੱਜੇ ਪਾਸੇ ਭਰ ਲੈਣਾ।
ਸੱਜੇ ਪਾਸੇ ਕੱਢਤਾ।
ਸੱਜੇ ਪਾਸੇ ਭਰਿਆ ਤੇ ਖੱਬੇ ਪਾਸੇ ਕੱਢਿਆ, ਖੱਬੇ ਪਾਸੇ ਕੱਢਿਆ ਹੈ ਤੇ ਹੁਣ ਇਹਨੂੰ ਸੱਜੇ ਪਾਸੇ, ਖੱਬੇ ਪਾਸੇ ਭਰਨਾ।
ਪੂਰਾ ਲੰਮਾ ਭਰਨਾ, ਲੰਮਾ ਕੱਢਣਾ। ਇਹ ਵੇਖੋ, ਜਦੋਂ ਸਾਡੇ ਲੰਮਾ ਸਵਾਸ ਭਰਨਾ, ਸਾਡੇ ਫੇਫੜਿਆਂ 'ਚ ਪਤਾ ਲੱਗਣਾ ਚਾਹੀਦਾ ਹੈ, ਇੱਥੋਂ ਕੱਸੇ ਹੋਣੇ ਚਾਹੀਦੇ, ਆਕਸੀਜਨ ਦੇ ਨਾਲ ਭਰੇ ਹੋਣੇ ਚਾਹੀਦੇ। ਫਿਰ ਉਹ ਲੰਮਾ ਭਰਾਂਗੇ ਤੇ ਫਿਰ ਕੱਢਾਂਗੇ, ਫਿਰ ਫਾਇਦਾ ਹੋਏਗਾ।
तो पूज्य योग माता जी कह रहे ਨੇ कि राइट से गहरा श्वास भरें और लेफ्ट से श्वास को छोड़ें, फिर लेफ्ट से भरें और राइट से छोड़ें, फिर राइट से भरें। ਯਾਨੀ ਕਿ ਨਾਸਕਾ ਦੇ ਇੱਕ ਸਿੰਦਰ ਸੇ ਦੋ ਵਾਰ ਕਾਰਵਾਈ ਹੋਏਗੀ। ਪੰਜ ਸੱਤ ਸਕਿੰਟ ਲੰਮਾ ਡੀਪਲੀ ਗਹਿਰਾ ਸਵਾਸ ਭਰਨਾ ਹੈ ਔਰ ਪੰਜ ਤੋਂ ਸੱਤ ਸਕਿੰਟ ਗਹਿਰਾ ਸਵਾਸ ਨੂੰ ਬਾਹਰ ਜਾਣ ਦੇਣਾ। ਕੁਝ ਸਮੇਂ ਲਈ ਸਵਾਸਾਂ ਨੂੰ ਰੋਕਣਾ ਹੈ। ਪੰਜ ਸਕਿੰਟ, ਤਿੰਨ ਸਕਿੰਟ, ਚਾਰ ਸਕਿੰਟ ਸਵਾਸ ਨੂੰ ਰੋਕਿਆ, ਫਿਰ ਸਵਾਸ ਨੂੰ ਬਾਹਰ ਜਾਣ ਦਿਓ। ਮਾਤਾ ਜੀ, ਇਹ ਵਿਧੀ ਹੋ ਗਈ, ਟਾਈਮਿੰਗ ਹੋ ਗਈ। ਮਾਤਾ ਜੀ ਦੇ ਬੈਨੀਫਿਟ ਬਾਰੇ ਯੋਗ ਸਾਧਕਾਂ ਨੂੰ ਥੋੜ੍ਹਾ ਜਿਹਾ ਹੋਰ ਦੱਸ ਦਿਓ ਤਾਂ ਕਿ ਉਹਨਾਂ ਨੂੰ ਇਹਦਾ ਪੂਰਾ ਪਤਾ ਲੱਗ ਸਕੇ।
ਇਹ ਪਤਾ ਜਦੋਂ ਇਹ ਕਰੋਗੇ ਨਾ, ਪੰਜ ਮਿੰਟ, ਦਸ ਮਿੰਟ, ਵੀਹ ਮਿੰਟ, ਇਹ ਥੋੜ੍ਹਾ ਥੋੜ੍ਹਾ ਵਧਾਈ ਜਾਓ, ਅੱਧਾ ਅੱਧਾ ਘੰਟਾ ਕਰੋਗੇ ਤੇ ਤੁਹਾਡੇ ਜਿਹੜੀਆਂ ਦਿਮਾਗ ਦੀਆਂ ਨਸਾਂ, ਤੁਹਾਡੀਆਂ ਅੱਖਾਂ ਦੀ ਨਜ਼ਰ ਬਿਲਕੁਲ ਸਾਫ਼ ਹੋਏਗੀ। ਜਦੋਂ ਅੰਦਰ ਜਦੋਂ ਸ਼ਕਤੀਆਂ ਪ੍ਰਵੇਸ਼ ਹੁੰਦੀਆਂ ਨਾ, ਉਹ ਸਾਡੇ ਜੋ ਜੰਗਾਲ ਹੈ ਸਾਰਾ ਸਾਡਾ ਲਾਹ ਦਿੰਦੀ। ਅੰਦਰ ਸਾਡੇ ਰੋਜ਼ ਦਾ ਖਾਣ ਪਾਣ, ਗੈਸ ਬਣਦੀ ਹੈ, ਵਾਈ ਪਿੱਤ, ਇਹਦੇ ਨਾਲ ਤੁਸੀਂ ਕਰੋਗੇ ਤੇ ਸੁੱਖ ਲਓਗੇ ਤੇ ਵਧੀਆ ਸਰੀਰ ਹੋਏਗਾ। ਬਾਹਾਂ ਦੀਆਂ ਜਿਹੜੀਆਂ ਤੁਹਾਡੀਆਂ ਭਾਰੀਆਂ ਬਾਹਾਂ ਨੇ ਨਾ, ਇਹ ਸਹੀ ਕਰਨੀਆਂ ਨੇ, ਠੀਕ ਹੋਣੀਆਂ ਨੇ। ਇਹ ਤੁਹਾਨੂੰ ਮੈਂ ਨਵੇਂ ਦੱਸਣ ਲੱਗੀ ਹਾਂ ਅੱਜ, ਨਵੇਂ ਅਭਿਆਸ ਕਰਕੇ। ਇਹ ਇਸ ਤਰ੍ਹਾਂ ਕਰੋਗੇ ਤੇ ਤੁਹਾਡੀਆਂ ਬਾਹਾਂ ਹਲਕੀਆਂ ਹੋ ਜਾਣਗੀਆਂ। ਸਵਾਸ ਭਰੀ ਜਾਣੇ, ਲੰਮੇ ਗਹਿਰੇ ਸਵਾਸ। ਪੂਰੇ ਤਾਂ ਨੂੰ ਖਿੱਚਣਾ, ਸਵਾਸ ਭਰੀ ਜਾਣੇ, ਸਵਾਸ ਪੂਰੇ ਲੰਮੇ ਗਹਿਰੇ।
ਧੌਣ ਪਿੱਛੇ ਜਾਣੀ ਚਾਹੀਦੀ ਹੈ, ਪਿੱਛੇ ਵੇਖਣਾ ਚਾਹੀਦਾ ਪੂਰਾ, ਪੂਰੀ ਖਿੱਚ ਲੱਗੇ। ਇਸ ਤਰ੍ਹਾਂ ਜਾਣਾ ਜਦੋਂ ਲੰਮਾ ਗਹਿਰਾ ਸਵਾਸ ਭਰਨਾ, ਇੱਥੇ ਆਣ ਕੇ ਕਰ ਦੇਣਾ। ਫਿਰ ਇਸ ਤਰ੍ਹਾਂ ਲੰਮਾ ਗਹਿਰਾ ਸਵਾਸ ਭਰਨਾ, ਪੂਰੀ ਗਿਆ ਜਿਹੜੀ ਤਨ ਕੇ ਰੱਖਣਾ, ਖਿੱਚ ਕੇ ਰੱਖਣਾ।
ਪੂਜਯ ਯੋਗ ਮਾਤਾ ਜਿੱਦਾਂ ਦੱਸ ਰਹੇ ਹੈ ਕਿ ਅੱਜ ਨਵੇਂ ਤਰ੍ਹਾਂ ਦੇ ਤੁਹਾਨੂੰ ਕੁਝ ਵਿਆਮ ਕਰਕੇ ਦਿਖਾਏ ਜਾ ਰਹੇ ਨੇ, ਨਵੇਂ ਤਰ੍ਹਾਂ ਦੇ ਆਸਨ ਕਰਕੇ ਦਿਖਾਏ ਜਾ ਰਹੇ ਜੀ। ਜਿੰਨੀਆਂ ਵੀ ਮਾਤਾ ਜੀ ਦੀਆਂ ਵੀਡੀਓ ਬਣੀਆਂ ਨੇ, ਉਹਨਾਂ ਵਿੱਚ ਤੁਸੀਂ ਇਹ ਅਭਿਆਸ ਨਹੀਂ ਦੇਖੇ ਹੋਣਗੇ ਜੋ ਅੱਜ ਤੁਸੀਂ ਦੇਖਣ ਜਾ ਰਹੇ ਜੇ। ਬਹੁਤ ਸਾਰੇ ਭੈਣ ਭਰਾ ਕਹਿ ਰਹੇ ਸੀ, ਕਮੈਂਟ ਕੀਤੇ ਸਨ ਕਿ ਲੱਤਾਂ ਭਾਰੀਆਂ ਰਹਿੰਦੀਆਂ ਨੇ, ਬਾਹਾਂ ਭਾਰੀਆਂ ਰਹਿੰਦੀਆਂ ਨੇ, ਉਹ ਕਿਵੇਂ ਠੀਕ ਕਰਨੀਆਂ। ਤੇ ਮਾਤਾ ਕੇ ਜਿਹੜੇ ਯੋਗਾ ਭਵਨ 'ਚ ਜੋ ਥੱਲੇ ਬਣਿਆ ਵਾ ਦੂਸਰੀ ਮੰਜ਼ਿਲ ਤੇ, ਇਹ ਜਿਹੜਾ ਔਸ਼ਧੀ ਭਵਨ ਹੈ ਇਹ ਤੀਸਰੀ ਮੰਜ਼ਿਲ ਤੇ ਬਣਿਆ ਹੋਇਆ ਵਾ। ਬਹੁਤ ਸਾਰੇ ਯੋਗ ਸਾਧਕ ਆ ਕੇ ਮਾਤਾ ਉਹਨਾਂ ਨੂੰ ਨਵੇਂ ਤਰ੍ਹਾਂ ਦੇ ਅਭਿਆਸ ਸਿਖਾਉਂਦੀ ਹੈ ਔਰ ਉਹਨਾਂ ਨੇ ਬੈਨੀਫਿਟ ਲਿੱਤੇ ਨੇ। ਤੇ ਆਓ ਮਾਤਾ ਜੀ ਕੋਲ ਜਾਣਦੇ ਹਾਂ ਕਿਹੜੇ ਕਿਹੜੇ ਦੇ ਜਿਹੜੇ ਅਭਿਆਸ ਨੇ ਜਾਂ ਆਸਨ ਨੇ ਤੁਸੀਂ ਕਰਕੇ ਉਹ ਆਪਣੀਆਂ ਲੱਤਾਂ ਨੂੰ ਠੀਕ ਕਰ ਸਕਦੇ ਜੇ। ਭਾਰੀਆਂ ਲੱਤਾਂ ਹੌਲੀਆਂ ਕਰਨ ਵਾਸਤੇ ਮਾਤਾ ਜੀ ਤੁਹਾਨੂੰ ਕਰਕੇ ਦਿਖਾਏ ਜਾਂਦੇ ਨੇ। ਤੁਸੀਂ ਇਹ ਅਭਿਆਸ ਨਿਰਣੇ ਪੇਟ ਸਵੇਰੇ ਕਰੋ, ਸ਼ਾਮੀ ਕਰੋ, ਦੋ ਟਾਈਮ ਕਰੋ। ਜੇ ਕੋਈ ਆਪਰੇਸ਼ਨ ਕਰਾ ਰੱਖਿਆ ਹੈ, ਡਾਕਟਰ ਵੈਦ ਦੀ ਸਲਾਹ ਲੈ ਕੇ ਕਰਨਾ।
ਇਸ ਤਰ੍ਹਾਂ ਇਸ ਤਰ੍ਹਾਂ ਕਰਨਾ, ਹਾਂ, ਇਸ ਤਰ੍ਹਾਂ ਪੂਰੀ ਖਿੱਚ ਲਾਣੀ ਹੈ, ਸਵਾਸ ਭਰਨਾ। ਜਿਹੜਾ।
ਜਿਹੜੇ ਨੇ ਲੰਮੇ ਗੇੜੇ ਭਰੀ ਜਾਣੇ, ਸਵਾਸਾਂ ਦਾ ਨਾਲ ਹੀ ਸਾਰਾ ਕਲਾਮਾਤ ਹੈ, ਇਹਦੇ ਨਾਲ ਹੀ ਸ਼ਕਤੀਆਂ ਪ੍ਰਵੇਸ਼ ਹੁੰਦੀਆਂ। ਆਪਾਂ ਪੂਰਾ ਸਵਾਸ ਸਵਾਸ ਇਸ ਤਰ੍ਹਾਂ ਭਰ ਲੈਣਾ, ਇੱਥੇ ਆਣ ਕੇ ਕੱਢ ਦੇਣਾ। ਇਹ ਪੂਰਾ ਸਵਾਸ ਭਰਾਂਗੇ ਤੇ ਗੈਸ ਨਿਕਲੇਗੀ। ਸਵਾਸ ਭਰਨਾ ਪੂਰਾ ਨਾਲ, ਫੇਰ ਡਕਾਰ ਹਵਾ ਸਰੇਗੀ, ਡਕਾਰ ਆਉਣ ਦੇ ਜੇ ਸਵਾਸ ਪੂਰਾ ਭਰਿਆ ਜਾਏ ਤੇ। ਇਸ ਤਰ੍ਹਾਂ ਪੂਰਾ ਇਸ ਤਰ੍ਹਾਂ ਅੱਡੀ ਤੇ ਬਹਿਣਾ, ਪ- ਪੰਜੇ ਤੇ ਪੂਰਾ ਬਹਿਣਾ, ਇਸ ਤਰ੍ਹਾਂ ਸਵਾਸ ਇਸ ਤਰ੍ਹਾਂ ਲੈਣਾ ਸਵਾਸ, ਇਹ ਚਲਾ ਕੇ ਕੱਢ ਦੇਣਾ, ਫਿਰ ਇਸ ਤਰ੍ਹਾਂ।
ਜਿਸ ਤਰ੍ਹਾਂ ਮਾਤਾ ਜੀ ਕਰ ਰਹੇ ਨੇ ਨਾ, ਇਹ ਘੁਟਨਿਆਂ ਨੂੰ ਵੀ ਠੀਕ ਕਰਦਾ ਹੈ।
ਫਿਰ ਇਸ ਤਰ੍ਹਾਂ।
ਘੁਟਨੇ ਜਿਹਨਾਂ ਦੇ ਖਰਾਬ ਹੋ ਚੁੱਕੇ ਨੇ, ਘੁਟਨੇ ਕੰਮ ਨਹੀਂ ਕਰਦੇ, ਆਪਰੇਸ਼ਨ ਨਾ ਕਰਾਇਆ ਉਹ ਅਭਿਆਸ ਨਾ ਕਰਨਾ, ਜੇ ਆਪਰੇਸ਼ਨ ਕਰਾਇਆ ਤਾਂ ਉਹ ਅਭਿਆਸ ਨਾ ਕਰਨਾ। ਪੈਰਾਂ ਦੀਆਂ ਉਂਗਲਾਂ ਠੀਕ ਹੋਣਗੀਆਂ, ਸੋਜ ਗਈਆਂ ਉਂਗਲਾਂ, ਗਿੱਟੇ ਨੇ, ਅੱਡੀਆਂ ਨੇ। ਇਹ ਅਭਿਆਸ ਕਰਨ ਲਈ ਅੱਜ ਨਵੇਂ ਤਰ੍ਹਾਂ ਦਾ ਅਭਿਆਸ ਜੋ ਮਾਤਾ ਜੀ ਤੁਹਾਨੂੰ ਕਰਕੇ ਦਿਖਾਇਆ ਜਾ ਰਿਹਾ ਵਾ। ਇਹ ਅਭਿਆਸ ਦੀ ਸ਼ੁਰੂਆਤ 'ਚ ਪੰਜ ਵਾਰੀ ਕਰੋ, ਦਸ ਵਾਰੀ ਕਰੋ, ਹੌਲੀ ਹੌਲੀ ਅਭਿਆਸ ਨੂੰ ਵਧਾਓ। ਤੁਹਾਡੇ ਘੁਟਨੇ, ਤੁਹਾਡੇ ਪੈਰ, ਉਂਗਲਾਂ ਤੇ, ਅੱਡੀਆਂ ਤੇ ਸਾਰੇ ਜੁਆਇੰਟ ਪੁਆਇੰਟ ਜਿਹੜੇ ਨੇ ਉਹ ਤੁਹਾਡੇ ਹੌਲੀ ਹੌਲੀ ਠੀਕ ਹੋਣੇ ਆਰੰਭ ਹੋ ਜਾਣਗੇ। ਇਹ ਜੋ ਅਭਿਆਸ ਮਾਤਾ ਜੀ ਕਰਕੇ ਦਿਖਾਇਆ ਜਾ ਰਿਹਾ ਤੁਹਾਨੂੰ।
ਇਹ ਪੂਰਾ ਸਵਾਸ ਭਰਨਾ ਇਸ ਤਰ੍ਹਾਂ, ਸਵਾਸ ਸਵਾਸਾਂ ਦੇ ਨਾਲ ਜ਼ਰੂਰ ਭਰਨੇ, ਸਵਾਸਾਂ ਦੇ ਨਾਲ ਹੀ ਸਾਰਾ ਕੋਈ ਖੇਲ ਹੈ, ਸਵਾਸਾਂ ਦੇ ਨਾਲ ਹੀ।
ਹਰ ਇੱਕ ਅਭਿਆਸ ਨੂੰ ਤੁਸੀਂ ਦਸ ਦਸ ਵਾਰੀ, ਫਿਰ ਹੌਲੀ ਹੌਲੀ ਅਭਿਆਸ ਨੂੰ ਵਧਾਉਣਾ, ਜਿੱਦਾਂ ਮਾਤਾ ਜੀ ਵੀ ਆਉਂਦੇ ਜੀ, ਬਦਲ ਬਦਲ ਕੇ ਦੂਜੀ ਲੱਤ ਨਾਲ ਵੀ ਕਰਨਾ, ਤਾਂ ਕਿ ਤੁਹਾਡੀ ਲੱਤਾਂ ਦੀ ਦਿੱਕਤ ਰਹਿੰਦੀ ਹੈ, ਭਾਰੀਆਂ ਲੱਤਾਂ ਰਹਿੰਦੀਆਂ ਨੇ, ਉਹਨਾਂ ਨੂੰ ਕਿਵੇਂ ਹੌਲਾ ਕਰ ਸਕਦੇ। ਇਹ ਤੁਹਾਨੂੰ ਸਾਰੇ ਜਿਹੜੇ ਨਵੇਂ ਤਰ੍ਹਾਂ ਦੇ ਅਭਿਆਸ ਨੇ, ਇਹ ਕਰਨ ਦੇ ਨਾਲ ਠੀਕ ਹੋਣਾ ਤੁਸੀਂ।
ਇਹ ਦੇਖੋ ਕਿ ਇਹਦੇ ਨਾਲ ਇੱਥੇ ਵੀ ਖਿੱਚ ਲੱਗੀ ਹੈ, ਬਾਹਾਂ ਨੂੰ ਵੀ ਲੱਗੀ ਹੈ। ਤੇ ਨਾਲ ਸਵਾਸ ਭਰੀ ਜਾਓਗੇ ਇਸ ਤਰ੍ਹਾਂ, ਲੰਮਾ ਗਹਿਰਾ ਸਵਾਸ ਨਾਲ ਭਰੀ ਜਾਓਗੇ ਤੇ ਤੁਹਾਡੀਆਂ ਇਹ ਜਿਹੜੀਆਂ ਨਾ ਗੋਡੇ ਗਾਡੇ ਸਭ ਠੀਕ ਹੋ ਜਾਣਗੇ। ਇਸ ਤਰ੍ਹਾਂ ਸਵਾਸ ਭਰਨਾ, ਇਸ ਤਰ੍ਹਾਂ ਕੱਢਣਾ, ਫਿਰ ਇਸ ਤਰ੍ਹਾਂ ਸਵਾਸ ਭਰਨਾ, ਫਿਰ
ਇਹ ਜੋ ਅਭਿਆਸ ਕੀਤਾ ਜਾ ਰਿਹਾ ਮਾਤਾ ਜੀ ਵੱਲੋਂ, ਇਹਦੇ ਨਾਲ ਤੁਹਾਡੀਆਂ ਜਿਹੜੀਆਂ ਮੂਲ ਇੰਦਰੀਆਂ ਤੇ ਅਸਰ ਪਏਗਾ, ਪਿਸ਼ਾਬ ਰੋਗ ਨੇ ਉਹ ਠੀਕ ਹੋਣਗੇ। ਇਹ ਅਭਿਆਸ ਵੀ ਸ਼ੁਰੂਆਤ 'ਚ ਦੋਨੇ ਸਾਈਡਾਂ ਜਿਹੜੀਆਂ ਜਾਮ ਹੋ ਚੁੱਕੀਆਂ, ਆਸਨ 'ਚ ਨਹੀਂ ਬਹਿ ਸਕਦੇ, ਪਦਮ ਆਸਨ 'ਚ ਨਹੀਂ ਬਹਿ ਸਕਦੇ, ਸੁੱਖ ਆਸਨ 'ਚ ਨਹੀਂ ਬਹਿ ਸਕਦੇ, ਉਹਨਾਂ ਨੂੰ ਬਿਠਾਉਣ ਵਾਸਤੇ ਖਾਸ ਕਰਕੇ ਇਹ ਅਭਿਆਸ ਆ। ਇਹ ਤੁਸੀਂ ਪ੍ਰਤੀਦਿਨ ਕਰੋ ਅਭਿਆਸ। ਤੇ ਯੋਗ ਇੱਕ ਜੀਵਨ ਹੈ, ਜੋ ਪਰਮ ਪੂਜਯ ਸਵਾਮੀ ਰਾਮਦੇਵ ਮਹਾਰਾਜ ਨੇ, ਆਚਾਰੀਆ ਬਾਲਕੀ ਮਹਾਰਾਜ ਜੀ ਨੇ ਪੂਰੇ ਵਰਲਡ ਵਿੱਚ ਯੋਗ ਦਾ ਜੋ ਡੰਕਾ ਵਜਾਇਆ ਵਾ, ਕਰੋੜਾਂ ਲੋਕ ਯੋਗ ਕਰਕੇ ਠੀਕ ਹੋਏ ਨੇ ਤੇ ਤੁਸੀਂ ਵੀ ਠੀਕ ਹੋ ਸਕਦੇ ਜੀ। ਕਰੋ ਯੋਗ, ਰਹੋ ਨਿਰੋਗ।
ਰਹੋ ਨਰੋਗ। ਹਾਂ, ਸਵਾਮੀ ਜੀ ਦੀ ਦਇਆ ਕਿਰਪਾ ਦੇ ਨਾਲ ਸਭ ਦੁਨੀਆ ਨੂੰ ਠੀਕ ਕਰ ਸਕਦੇ ਹਾਂ। ਉਹਦੀ ਬਹੁਤ ਕਿਰਪਾ, ਬਹੁਤ ਦਇਆ ਹੈ, ਮੇਰੇ ਤੇ ਤਾਂ ਬਹੁਤ ਦਇਆ ਹੈ। ਇਸ ਤਰ੍ਹਾਂ ਕਰੋਗੇ ਸਭ ਤੇ ਦਇਆ ਕਰਦਾ ਸਵਾਮੀ ਜੀ, ਤੇ ਹਰ ਇੱਕ ਤੇ ਦਇਆ ਕਰਦਾ, ਹਰ ਇੱਕ ਤੇ। ਇੰਨੀ ਉਹਦੀ ਪਾਵਰ ਸ਼ਕਤੀ।